ਹਾਂਜੀ ਬਾਬਿਓ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਚੜ੍ਹਦੀ ਕਲਾ। ਗੱਡੀਆਂ ਤੁਸੀਂ ਵੇਖ ਹੀ ਲਈਆਂ, ਮਾਲ ਅਸੀਂ ਕੀ ਲੋਡ ਕੀਤਾ ਵਾ। ਦੂਜੀ ਗੱਡੀ ਆਪਣੀ ਹੈਗੀ ਆ ਜਗਰਾਉਂ ਦੀ, ਉਹ ਵੀਰ ਦਾ ਹੈਗਾ ਨਾਂ ਹੈਗਾ ਕੁਲਵਿੰਦਰ ਸਿੰਘ। ਬਾਅਦ ਚ ਉਤਰ ਕੇ ਮਿਲਾਉਂਦੇ ਆ ਉਹਦੇ ਨਾਲ ਵੀ। ਤੇ ਗੱਡੀਆਂ ਆਪਾਂ ਭਰੀਆਂ ਲਾਲਗੰਜ ਦੀਆਂ। ਇਸ ਟਾਈਮ ਅਸੀਂ ਹੈਗੇ ਆ ਲਾਲਗੰਜ ਤੋਂ ਪੈਂਤੀ ਚਾਲੀ ਕਿਲੋਮੀਟਰ ਪਿੱਛੇ ਟੋਲ ਟੈਕਸ ਤੇ। ਤੇ ਛੁੱਟੀਆਂ ਇੱਕ ਦੋ ਹੋਣ ਦੇ ਕਾਰਨ ਆਪਾਂ ਲੇਟ ਪਿੱਛੋਂ ਲੇਟ ਆਏ ਸੀਗੇ। ਤੇ ਅੱਜ ਦੇਖਦੇ ਆ ਖਾਲੀ ਹੁੰਦੀ ਆ ਜਾਂ ਨਹੀਂ ਹੁੰਦੀ, ਕੰਪਨੀ ਜਾ ਕੇ ਪਤਾ ਲੱਗੂਗਾ। ਤੇ ਵਲੋਗ ਆਪਣੇ ਹੁਣ ਬਾਬਾ ਸੁੱਖ ਰੱਖੇ ਰੂਟੀਨ ਚ ਆਇਆ ਕਰਨਗੇ, ਜਿੱਦਾਂ ਜਿੱਦਾਂ ਸਮਾਂ ਲੱਗਿਆ ਕਰੂਗਾ। ਤੇ ਕਾਫੀ ਟਾਈਮ ਬਾਅਦ ਆਪਾਂ ਲੱਗੇ ਆ ਵਲੋਗ ਪਾਉਣ। ਤੇ ਹੁਣ ਆਪਾਂ ਚੱਲਦੇ ਆ ਅੱਗੇ ਨੂੰ। ਸਵੇਰੇ ਆਪਾਂ ਛੇ ਆਪਣਾ ਚਾਰ ਵਜੇ ਰੁਕੇ ਸੀ ਆ ਕੇ, ਚਾਰ ਸਾਢੇ ਚਾਰ ਵਜੇ, ਸਾਢੇ ਛੇ ਸੱਤ ਵੱਜ ਗਏ, ਹੁਣ ਫਰੈਸ਼ ਫਰੂਸ਼ ਹੋ ਗਏ ਆ। ਤੇ ਹੁਣ ਆਪਾਂ ਚੱਲਦੇ ਆ ਅੱਗੇ, ਚਾਹ ਚੂਹ ਪੀਂਦੇ ਆ ਕਿਤੇ। ਤੇ ਆ ਗਏ ਆਪਾਂ ਗੱਡੀ ਜ਼ੀਰੋ ਪੰਜ ਸੌ ਸੱਤ ਤੇ। ਠੀਕ ਆ ਜੀ, ਮਿਲਦੇ ਆ ਅੱਗੇ ਜਾ ਕੇ। ਇਹ ਬਾਈ ਦਾ ਨਾਮ ਹੈਗਾ ਚੋਬਰ, ਇਹ ਬਾਈ ਦੇ ਪਿੰਡ ਤੋਂ ਹੀ ਆ। ਤੇ ਚਲੋ ਆਪਣੇ ਘਰ ਦਾ ਟਾਈਮ ਪਾਸ ਕਰੀ ਜਾਂਦਾ, ਘਰਦਿਆਂ ਨੂੰ ਜੋ ਵੀ ਕਮਾ ਕੇ ਦਿੰਦਾ ਵਿਚਾਰਾ, ਵਧੀਆ ਹੀ ਆ।
ਹੁਕਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ, ਇਤਨਾ ਹੁਕਮੀ ਬਖਸ਼ੀਸ। ਇਕ ਹੁਕਮੀ ਸਦਾ ਭਵਾਈਐ, ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ। ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨ ਕੋਈ। ਗਾਵੈ ਕੋ ਤਾਣ ਹੋਵੇ ਕਿਸੈ ਤਾਣ, ਗਾਵੈ ਕੋ ਦਾਤ ਜਾਣੈ ਨੀਸਾਣ। ਗਾਵੈ ਕੋ ਗੁਣ ਵਡਿਆਈ ਆਚਾਰ, ਗਾਵੈ ਕੋ ਵਿਦਿਆ ਵਿਖਮ ਵਿਚਾਰ। ਗਾਵੈ ਕੋ ਸਾਥ ਕਰੇ ਤਨ ਕੇ, ਗਾਵੈ ਕੋ ਜੀ ਲੈ ਫਿਰਦੇ, ਗਾਵੈ ਕੋ ਜਾਪੈ ਦਿਸੈ ਗਾਵੈ ਕੋ ਕਥਨਾ ਕਥਨਾ ਵੈ ਕੋਟ ਕਥ ਕਥ ਕਥੀ ਕੋਟੀ ਕੋਟ ਕੋਟ ਤੁਮ ਹੱਥ। ਦਿਵਸ ਰਾਤ ਦਾਈ ਦਾਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਜੇ ਧਰਮ ਹਜ਼ੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਪ ਦਸ ਮਾਸ ਗੁਰਤ ਮੁਖ ਰਹਿਤ।
ਕਹਿਣ ਲੱਗੇ ਉਹ ਬੜਾ ਤੂੰ ਸਿਆਣਾ, ਬੜਾ ਵਿਦਵਾਨ, ਬੜਾ ਭਲਵਾਨ, ਬਹੁਤੀ ਵਿਦਿਆ ਵਾਲਾ, ਬਹੁਤੀ ਮਾਇਆ ਵਾਲਾ, ਕਹਿੰਦੇ ਲੈ ਤੈਨੂੰ ਚੇਤਾ ਕਰਾਈਏ। ਜਬ ਦਸ ਮਾਸ ਪੁਰਖ ਮੁਖ ਰਹਤਾ, ਜਦੋਂ ਮਾਤਾ ਦੇ ਗਰਭ ਦੇ ਵਿੱਚ ਦਸ ਮਹੀਨਿਆਂ ਤੱਕ ਪੁੱਠਾ ਲਮਕਦਾ ਸੀ, ਬੜਾ ਫਲਾਵਟ ਕਰੀ ਫਿਰਦਾ, ਮੈਂ ਬੜਾ ਸਿਆਣਾ ਜੀ। ਕਹਿਣ ਲੱਗੇ ਫਿਰ ਤੇਰੀ ਉਦੋਂ ਸਿਆਣਪ ਕਿਸੇ ਕੰਮ ਕਿਉਂ ਨਾ ਆਈ? ਮੈਂ ਬਹੁਤੇ ਬਲ ਵਾਲਾ। ਕਹਿੰਦੇ ਤੇਰਾ ਬਲ ਭਲਾ ਚੱਲਿਆ ਕਿਉਂ ਨਾ? ਫਿਰ ਉੱਥੇ ਪੁੱਠਾ ਹੀ ਕਿਉਂ ਲਮਕਿਆ ਰਿਹਾ ਸੀ ਤੂੰ? ਜੇ ਤੂੰ ਏਡੇ ਬਲ ਵਾਲਾ ਸੈਂ ਤੇ ਉੱਥੇ ਕੋਈ ਯਤਨ ਕਰ ਲੈਂਦਾ, ਨਹੀਂ ਸੀ ਨਾ ਤੇਰਾ ਯਤਨ ਚੱਲਦਾ। ਉਹ ਪਰਮੇਸ਼ਰ ਵਾਹਿਗੁਰੂ ਵੇਖ ਉਹਦੀ ਸ਼ਕਤੀ।
ਬਾਬਾ ਜੀ, ਆਪਾਂ ਪਹੁੰਚਣ ਵਾਲੇ ਆ ਆਪਣੀ ਲੋਕੇਸ਼ਨ ਦੇ ਉੱਤੇ।
ਸੋ ਉਸ ਥਾਂ ਦੇ ਉੱਤੇ ਵੀ ਜਿਹੜਾ ਰੱਖਿਆ ਕਰਨ ਵਾਲਾ, ਤੈਨੂੰ ਚੇਤਾ ਰੱਖਣਾ ਚਾਹੀਦਾ।
ਇੱਕ ਕਿਲੋਮੀਟਰ ਰਹਿ ਗਿਆ, ਇੱਕ ਕਿਲੋਮੀਟਰ।
ਮਾਤ ਗਰਭ ਮਹਿ ਆਪਣ ਤੇ ਤਹਿ ਤੁਮਰਾ ਕੀ ਪਾਵਕ ਸਾਗਰ ਅਥਾਹ ਰਾਇ ਹਮੇ ਤਾਰੋ ਤਾਰ।
ਤੇ ਲਾਲਗੰਜ ਸ਼ਹਿਰ ਦੇ ਦਾ ਸੈਰ ਕਰ ਰਹੇ ਆ ਪਾਰ ਵਿੱਚੋਂ ਦੀ ਸਾਰਾ ਹੀ।
ਜੇ ਬੇਨਤੀ ਹੈ ਤੈਨੂੰ ਕਰ ਲੈਣਾ ਚਾਹੀਦਾ ਸੀ।
ਭੀੜ ਭੜੱਕਾ ਜਿਹਾ ਬਹੁਤ ਜ਼ਿਆਦਾ ਹੁੰਦਾ ਸਵੇਰੇ ਸਵੇਰੇ।
ਗਰੀਬ ਨਵਾਜ ਤੁਸੀਂ ਉੱਥੇ ਵੀ ਮੇਰੀ ਰੱਖਿਆ ਕੀਤੀ ਹੈ, ਇਸ ਸੰਸਾਰ ਵਿੱਚ ਵੀ ਤੁਸੀਂ ਰਾਖੇ ਜੇ।
ਤੇ ਚਲੋ ਬਾਬੇ ਦੀ ਮਿਹਰ ਨਾਲ ਵਧੀਆ ਵਧੀਆ ਕਰ ਆਏ ਆ ਪਾਰ।
ਪਰ ਓੜਕ ਹੰਕਾਰ ਕਹਿੰਦੇ ਬਹੁਤਾ ਚੜ ਗਿਆ ਸਿਰ ਨੂੰ, ਕਹਿੰਦਾ ਕੌਣ ਰੱਬ, ਕੌਣ ਰੱਬ।
ਤੇ ਹੁਣ ਬਸ ਆ ਕੰਪਨੀ 'ਚ ਪਹੁੰਚਣ ਵਾਲੇ ਆ, ਜਾ ਕੇ ਐਂਟਰੀ ਐਂਟਰੀ ਕਰਾਉਂਦੇ ਆ।
ਮਾਇਆ ਦੇ ਹੰਕਾਰ ਵਿੱਚ ਮਨੁੱਖ ਰੱਬ ਨੂੰ ਵੀ ਟਾਪੀ ਦਾ।
ਸਾਡੇ ਵੀਰ ਜੀ ਨੇ ਅੱਗੇ ਜਾਣ ਡੇ ਆ, ਇਹ ਪਹਿਲਾਂ ਚਾਰ ਪੰਜ ਵਾਰੀ ਆ ਗਏ ਇੱਥੇ, ਖਾਲੀ ਕਰ ਗਏ ਆ ਗੱਡੀ, ਤਾਂ ਕਰਕੇ ਇਹਨਾਂ ਨੂੰ ਪਤਾ ਚੰਗੀ ਤਰ੍ਹਾਂ।
ਬਹੁਤੀ ਮਾਇਆ ਚੜ ਗਈ ਸਿਰ ਨੂੰ, ਕਹਿਣ ਲੱਗਾ ਮੈਂ ਪੰਥ ਨੂੰ ਆਗਿਆ ਕਰਾਂਗਾ, ਮੈਂ ਸਮਝਾਵਾਂਗਾ ਪੰਥ ਕਿਵੇਂ ਚੱਲੇਗਾ। ਸੋ ਇਸ ਤਰੀਕੇ ਦਾ ਸੁਭਾਅ ਬਣਿਆ ਹੋਇਆ ਹੈ। ਗਰੀਬ ਨਵਾਜ਼ ਸੱਚੇ ਕਰਦੇ ਹਨ।
ਆ ਯਾਰ ਰੇਲਵੇ ਕੋਚ ਫੈਕਟਰੀ
ਗਰੀਬ ਨਵਾਜ਼ ਮਾਇਆ ਦਾ ਮਾਸ ਮਾਇਆ ਦਾ ਵਾਸ ਨਾਲ ਸਾਨੂੰ ਸਮਝਦੇ ਅਸੀਂ ਆਪਣੇ ਆਪ ਨੂੰ ਕਰਾਂਗੇ। ਦੇਖਿਆ ਜਿਹਦੇ ਕੋਲ ਬਹੁਤਾ ਉਹ ਵੀ ਦੁਖੀ, ਜਿਹਦੇ ਕੋਲ ਥੋੜਾ ਉਹ ਵੀ ਦੁਖੀ।
ਗੇਟ ਸ਼ਾਇਦ ਅੱਗੇ ਹੋਊਗਾ, ਮੇਨ ਗੇਟ, ਜਿੱਥੋਂ ਦੀ ਗੱਡੀ ਅੰਦਰ ਜਾਣਗੇ।
ਮਦਦ ਕੀਤੀ ਜਿਹੜੀ ਹੈ।
ਕਰਾਉਂਦੇ ਆ ਵੀ ਚੱਲ ਕੇ ਐਂਟਰੀ ਹੁਣ। ਤੇ ਮੇਰੇ ਬਿੱਲ ਹੀ ਬੜੇ ਦੇ ਦਿੱਤੇ ਬਣਾ ਕੇ ਇਹਨਾਂ ਨੇ, ਤੇ ਮਾਲ ਵੱਖੋ ਵੱਖ ਹੀ ਨਾ ਉੱਤੇ ਬੋਰੀਆਂ ਜਿਹੀਆਂ ਵੀ ਲੱਦੀਆਂ ਗੱਡੀ ਦੇ, ਤਿੰਨ ਬਿੱਲ। ਪੁੱਛਦੇ ਆ ਬਾਈ ਨੂੰ ਕੀ ਕਹਿੰਦੇ ਆ।
ਗਰਮੀ ਬਹੁਤ ਜ਼ਿਆਦਾ ਆ ਬਾਬਿਓ। ਤੇ ਮੇਰੇ ਨਾ ਪਤਾ ਨਹੀਂ ਹੁਣ ਬੈਟਰੀ 'ਚ ਨੁਕਸ ਆ ਗੱਡੀ ਦੇ ਕਿ ਜਾਂ ਅਲਟਰਨੇਟਰ ਦਾ ਵਾ। ਪੱਖਾ ਪੁੱਖਾ ਜੇ ਮੈਂ ਲਾ ਲਾਂ ਗੱਡੀ ਸਟਾਰਟ ਨਹੀਂ ਹੁੰਦੀ। ਦਸ ਬਾਰਾਂ ਦਿਨ ਹੋ ਗਏ ਪੱਖੇ ਤੋਂ ਬਿਨਾਂ ਹੀ ਸੌਣ ਡਏ ਆ। ਤੇ ਚਲੋ ਕੀ ਕਰਨਾ, ਟਾਈਮ ਤੇ ਪਾਸ ਕਰਨਾ ਹੀ ਪੈਣਾ ਫਿਰ ਹੁਣ। ਦੇਖਦੇ ਆ ਕਿਤੇ ਖਾਲੀ ਖੁੱਲੀ ਕਰਕੇ ਕਰਾਵਾਂਗੇ ਚੈੱਕ ਕਿ ਬੈਟਰੀਆਂ ਦਾ ਨੁਕਸ ਆ ਕਿ ਅਲਟਰਨੇਟਰ ਦਾ। ਚਲੋ ਐਂਟਰੀ ਕਰਾਈਏ। ਕਿੱਡੇ ਤਗੜੇ ਤਗੜੇ ਟਰਾਲੇ ਬਾਬਿਓ। ਤੇ ਆਹ ਆਪਣਾ ਸ਼ਰਮਾ ਸਾਹਿਬ, ਸ਼ਰਮਾ ਸਾਹਿਬ ਕਰਿਓ ਮੂੰਹ ਇੱਧਰ।
ਹਾਂਜੀ, ਹੈਲੋ ਠੀਕ ਠਾਕ ਜੀ।
ਹੋਰ ਸੁਣਾਓ ਕਿੱਦਾਂ? ਕਹਿਵਾ ਗਾਈਸ?
ਹਾਂਜੀ ਹਾਂਜੀ ਗਾਇਸ, ਠੀਕ ਆ।
ਠੀਕ ਆ। ਹੋਰ ਭਾਜੀ ਕਿੱਦਾਂ ਫਿਰ? ਆ ਵੀਰ ਆਪਣੇ ਜਗਰਾਉਂ ਤੋਂ, ਕਿੱਦਾਂ ਰਿਹਾ ਸਫ਼ਰ? ਵਧੀਆ ਆ?
ਬਹੁਤ ਵਧੀਆ।
ਹਾਂ, ਸੌ ਸੌ ਕੇ ਹੀ ਆਏ ਆ। ਲਾਸਟ ਵਾਲੀ ਲਾਸਟ ਵਾਲੀ ਰਾਤ ਤੇ ਤੰਗ ਹੋ ਕੇ ਆਏ ਆ। ਓਹੋ ਹੋ, ਆ ਭਈਆਂ ਦੀ ਨਿਸ਼ਾਨੀਆਂ
ਹਾਂ।
ਯੂਪੀ ਦੇ ਵਿੱਚ। ਇੰਨਾ ਗੱਡਖਾਨਾ ਖੜਿਆ ਬਾਬਿਓ। ਲਓ ਵੀ ਬਾਬਿਓ, ਬਣ ਗਈ ਕੱਲ ਸੁਣ ਲਈ ਬਾਬੇ ਨੇ ਆਪਣੀ। ਆਹ ਮੋਹਰ ਲਵਾਉਣੀ ਸੀ ਇਹਨਾਂ ਤਿੰਨਾਂ ਬਿੱਲਾਂ ਤੇ, ਤੇ ਆਹ ਦੋ ਨਾਲ ਹੋਰ ਪੇਪਰ ਜੇ ਉਹ ਕਰਕੇ ਰਿਪੋਰਟ ਕੰਮ। ਹੁਣ ਗੱਡੀ ਵਾੜਾਂਗੇ ਆਪਾਂ ਅੰਦਰ। ਉਹ ਲੱਗੀ ਭਾਈ ਗੱਡੀ ਆਪਣੀ, ਇੱਧਰ ਗੇਟ ਸੀਗਾ, ਉਹ ਲੱਗੀ ਗੱਡੀ। ਓਕੇ, ਆ ਟ੍ਰੇਨ ਦੇ ਸਾਈਡਾਂ ਵਾਲੇ ਖਾਨੇ, ਸਾਈਡ ਤੇ ਲੱਗੀ ਹੁੰਦੀ ਨਾ ਚਾਦਰ, ਉਹ ਵਾਲੀ ਸਾਈਡਾਂ ਵਾਲੀਆਂ ਚਾਦਰਾਂ ਤੇ ਛੱਤ, ਉਹ ਵਿੱਚ ਬਾਹਰ ਪਈ ਛੱਤ। ਆਹ ਬਾਬੇ ਉਹ ਪਏ ਇਹਨਾਂ ਦੇ ਐਕਸਲ ਟ੍ਰੇਨਾਂ ਦੇ, ਤੇ ਚੰਗਾ ਤਗੜਾ ਕੰਮ ਆ ਝਾਮਾ ਕਿਤੇ ਯਾਰ, ਬਹੁਤ ਤਗੜਾ ਪਿਆ ਵਾ। ਉਹ ਸਾਹਮਣੇ ਟ੍ਰੇਨਾਂ।
ਤੇ ਆ ਕਰਦੇ ਆ ਰੰਗ ਰੁੰਗ ਸਭ ਕੁਝ ਚੈੱਕ ਕਰਦੇ ਆ। ਤੇ ਆਪਾਂ ਜਾਣਾ ਸਿੱਧੇ ਬਿਲਕੁਲ। ਟ੍ਰੇਨਾਂ ਹੀ ਟ੍ਰੇਨਾਂ। ਲੋ ਵੀ ਚੋਬਰੋ, ਪਹੁੰਚ ਗਏ ਯਾਰਡ 'ਚ। ਉਹ ਗੱਡੀ ਆਪਣੀ ਉਧਰ ਆ, ਆਪਣੇ ਨਾਲ ਦੀ। ਟਾਈਮ ਬਾਬੇ ਚਾਰ ਵੱਜ ਗਏ, ਸਵਾ ਚਾਰ ਹੋ ਗਏ ਤੇ ਗੱਡੀ ਇਹਨਾਂ ਨੇ ਖਾਲੀ ਕੀਤੀ ਨਹੀਂ ਅਜੇ ਸਾਡੀ ਕੋਈ ਵੀ। ਵੀਰ ਹੁਣੀ ਬੈਠੇ ਆ, ਫੋਨ ਵੇਖਣ ਡੇ ਆ ਵਿਚਾਰੇ। ਬੁਰੇ ਹਾਲ ਆ, ਗਰਮੀ ਇੱਥੇ ਕਹਿਰਾਂ ਦੀ ਆ। ਲਓ ਵੀ ਵੀਰ ਜੀ ਦੀ ਹੋ ਗਈ ਗੱਡੀ ਖਾਲੀ ਤੇ ਆਪਣੀ ਲੱਗ ਗਈ ਹੈ ਖਾਲੀ ਹੋਣ। ਤੇ ਆ ਜਿਹੜੇ ਉੱਤੇ ਲੱਦੇ ਆ ਬੋਰੇ ਜਿਹੇ ਲੱਦੇ ਆ, ਫਿਰ ਇਹ ਵੇਖੋ ਕਿੱਥੇ ਖਾਲੀ ਹੁੰਦੇ ਆ। ਇਹ ਖਾਲੀ ਹੋ ਗਏ ਫਿਰ ਸੁੱਖ ਦਾ ਸਾਹ ਆਉਣਾ। ਬਾਕੀ ਚਲੋ ਵੇਖੋ ਕੀ ਬਣਦਾ। ਲਓ ਵੀ ਪਿੱਛੇ ਵਾਲਾ ਮਾਲ ਤੇ ਹੋ ਗਿਆ ਖਾਲੀ ਤੇ ਅੱਗੇ ਵਾਲੇ ਰਹਿ ਗਏ ਥੋੜੇ ਜਿਹੇ। ਤੇ ਉਹ ਜਿਹੜੇ ਬਾਊ ਜੀ ਨੇ ਗੱਡੀ ਅੰਦਰ ਕਰਾਈ ਸੀ, ਗੱਡੀ ਉਹਨੇ ਧੱਕੇ ਨਾਲ ਅੰਦਰ ਕਰਾਈ ਸੀ। ਉਹ ਜਿਹੜਾ ਉੱਥੇ ਐਂਟਰੀ ਜਿਹੀ ਪਾਉਂਦਾ ਸੀਗਾ, ਉਹ ਗੱਡੀ ਨਹੀਂ ਅੰਦਰ ਕਰਦਾ। ਉਹ ਆਂਦਾ ਸੀਗਾ ਵੀ ਗੱਡੀ ਅੰਦਰ ਨਹੀਂ ਹੋਣੀ। ਇੱਕ ਤੇ ਉਹ ਜਿਹੜਾ ਡਿਸਪੈਚ ਦਾ ਮੈਸੇਜ ਲੇਟ ਹੋ ਗਿਆ ਤੇ ਦੂਜਾ ਆਂਦਾ ਗੱਡੀ ਅੱਜ ਆਈ ਹੈ, ਜਿਹੜੀਆਂ ਪਹਿਲੀਆਂ ਗੱਡੀਆਂ ਆਈਆਂ, ਕਿਉਂਕਿ ਐਤਵਾਰ ਤੇ ਕੱਲ੍ਹ ਦੀ ਛੁੱਟੀ ਸੀ ਨਾ, ਤਾਂ ਕਰਕੇ। ਤੇ ਚਲੋ ਬਾਬੇ ਦੀ ਮਿਹਰ ਨਾਲ ਅੰਦਰ ਤੇ ਹੋ ਗਈ ਸੀਗੀ ਤੇ ਚਲੋ ਖਾਲੀ ਵੀ ਹੋ ਗਈ ਆ, ਥੋੜ੍ਹੀ ਰਹਿ ਗਈ। ਹੁਣ ਦੇਖੋ ਕੀ ਕਰਦੇ ਆ, ਬਾਬਾ ਮਿਹਰ ਕਰੇ ਹੋ ਗਈ ਖਾਲੀ। ਬਾਬੇ ਆ ਰਹਿ ਗਿਆ ਇੰਨਾ ਕੁ ਮਾਲ, ਰਹਿ ਗਈ ਗੱਡੀ ਅੰਦਰ ਹੀ।
ਸਵੇਰ ਦਾ ਚਾਹ ਚਾਹ ਪੀਤੀ ਇੱਕੋ ਟਾਈਮ ਤੇ ਚਾਹ ਨਾਲ ਬ੍ਰੈਡ ਜਿਹਾ ਖਾਧਾ ਸੀ ਤੇ ਸਵੇਰ ਦੀ ਰੋਟੀ ਰਾਟੀ ਜੁੜੀ ਨਹੀਂ ਅੱਜ, ਕਰਮਾਂ 'ਚ ਨਹੀਂ ਹੋਊਗੀ। ਤੇ ਹੁਣ ਬਾਥਰੂਮ ਜੇ ਬਣੇ ਆ ਸਾਹਮਣੇ ਇੱਧਰ, ਤੇ ਮੈਂ ਚਲੋ ਇਸ਼ਨਾਨ ਪਾਣੀ ਕਰਕੇ ਤੇ ਫਿਰ ਗੱਡੀ ਘੁਮਾ ਕੇ ਲੈ ਜਾਂਗੇ। ਇੱਧਰ ਹੈਗੀ ਕੰਟੀਨ, ਅੰਦਰ ਹੀ ਕੰਟੀਨ ਵੇਖੀ ਮੈਪ ਦੇ ਉੱਤੇ, ਸੋਹਣੀ ਹੈ ਕੰਟੀਨ ਵਧੀਆ। ਤੇ ਗੱਡੀ ਉੱਥੇ ਲੈ ਜਾਂਗੇ ਘੁਮਾ ਕੇ, ਇੱਕ ਕਿਲੋਮੀਟਰ ਤੇ ਆ ਵਿੱਚ ਕੰਪਨੀ ਜੀ, ਉੱਥੇ ਛਕਾਂਗੇ ਪ੍ਰਸ਼ਾਦਾ ਪਾਣੀ, ਫਿਰ ਉੱਥੇ ਲਾ ਲਾਂਗੇ ਗੱਡੀ। ਬਾਕੀ ਵੇਖੋ ਕੀ ਬਣਦਾ। ਦੂਜੇ ਵੀਰ ਹੋਣੀ ਚੱਲ ਗਏ ਆ ਬਾਹਰ, ਕੁਲਵਿੰਦਰ ਵੀਰ ਹੋਣੀ। ਮੈਂ ਚਲੋ ਵਧੀਆ ਗਿਆ, ਮਾਲ ਮੂਲ ਬਣਿਆ ਨਹੀਂ ਕੋਈ ਅਜੇ, ਉਹਨਾਂ ਦਾ ਵੀ ਫੋਨ ਫਾਨ ਲਾਉਣ ਡੇ ਸੀਗੇ। ਬਾਕੀ ਵੇਖੋ ਕੀ ਬਣਦਾ, ਹੋਊਗਾ ਜਾਂ ਨਹੀਂ ਹੋਊਗਾ। ਆਹ ਸੁੰਡਾ ਜਿਹਾ ਭੱਜਾ ਫਿਰਦਾ ਪਟਰੀਆਂ ਦੇ, ਟ੍ਰੇਨ ਜੀ ਉਹ ਅੱਗੇ ਪਿੱਛੇ ਕਰਦਾ ਸੀਗਾ, ਉਹ ਪਰੇ ਲੱਗੀ ਲਾਲ ਜੀ, ਟਰੈਲ ਟਰੂਲ ਜਿਹਾ ਲੈਣ ਡਿਆ ਸ਼ਾਇਦ। ਚਲੋ ਠੀਕ ਆ ਬਾਬਿਓ, ਫਿਰ ਮਿਲਦੇ ਆ ਕੰਟੀਨ 'ਚ, ਬਣ ਗਈ ਗੱਲ ਤੇ। ਨਹੀਂ ਤਾਂ ਫਿਰ ਸਿਲੰਡਰ ਤੇ ਹੈਗਾ ਹੀ ਆ, ਮੈਗੀ ਮੂਗੀ ਬਣਾ ਕੇ ਖਾ ਕੇ ਟਾਈਮ ਸਾਰ ਲਾਂਗੇ, ਕੀ ਕਰਨਾ ਫਿਰ। ਇਹ ਆ ਬਈ ਕੰਟੀਨ। ਰੋਟੀ ਦਾ ਹੱਲ ਹੋ ਗਿਆ ਬਾਬੇ ਦੀ ਮਿਹਰ ਨਾਲ। ਤੇ ਫੋਨ ਨਾ ਚਾਰਜ ਹੋਣ ਨਹੀਂ ਡਿਆ ਗੱਡੀ 'ਚ, ਤੇ ਮੈਂ ਮੈਂ ਕੰਟੀਨ 'ਚ ਵੇਖਣਾ ਲਾ ਕੇ ਤੇ ਇੱਥੇ ਹੋਣ ਡਿਆ ਪਿਆ। ਹੁਣ ਪ੍ਰਸ਼ਾਦਾ ਪਾਣੀ ਛਕ ਕੇ ਫਿਰ ਸੌਵਾਂਗੇ, ਸਵੇਰੇ ਨਹਾਵਾਂ ਧੋਵਾਂਗੇ। ਠੀਕ, ਪ੍ਰਸ਼ਾਦਾ ਪਾਣੀ ਛਕ ਕੇ ਗੱਡੀ ਜਾ ਕੇ ਇੱਕ ਵਾਰੀ ਪਾਉਂਦੇ ਆ ਵੀਡੀਓ ਬਣਾ ਕੇ, ਫਿਰ ਕਰਾਂਗੇ ਵਲੌਗ the and. ਸੌਂ ਲਈ ਜੀ ਬਾਬਿਓ। ਆਹ ਹੈਗੀ ਕੰਟੀਨ ਬਾਬਿਓ, ਤੇ ਆਹ ਲੱਗੀ ਗੱਡੀ ਆਪਣੀ, ਇੱਥੇ ਹੋਰ ਵੀ ਗੱਡੀਆਂ ਲੱਗੀਆਂ। ਇਹ ਵੀ ਵੀਰ ਹੋਣੀ ਪ੍ਰਸ਼ਾਦੇ ਪਾਣੀ ਦਾ ਕਰਕੇ ਇੱਧਰ ਗੱਡੀਆਂ ਲੈ ਕੇ ਆਏ ਆ। ਤੇ ਆਪਾਂ ਵੀ ਸਵੇਰ ਤੱਕ ਰਵਾਂਗੇ ਇੱਥੇ, ਸਵੇਰੇ ਜਾਵਾਂਗੇ ਇੱਥੋਂ। ਥੋੜਾ ਨਹੀਂ ਸਾਫ਼ ਹੀ ਆਉਣ ਦੀ, ਪਤਾ ਨੀ ਕੀ ਗੱਲ ਆ।
ਹੁਣ ਠੀਕ। ਤੇ ਰਾਤੀ ਸਾਰੀ ਰਾਤ ਚੱਲ ਕੇ ਆਏ ਸੀਗੇ, ਸਵੇਰੇ ਆਪਾਂ ਚਾਰ ਵਜੇ ਉੱਥੇ ਟੋਲ ਟੈਕਸ 'ਤੇ ਆ ਗਏ ਸੀ। ਸਫ਼ਰ ਤਾਂ ਕੋਈ ਜ਼ਿਆਦਾ ਨਹੀਂ, ਪਰ ਇਹ ਵੀ ਰੋਡ ਸਿੰਗਲ ਸੀਗਾ, ਪੰਜਾਹ ਕਿਲੋਮੀਟਰ, ਅਤੇ ਥੋੜ੍ਹਾ ਜਿਹਾ ਖਰਾਬ ਸੀਗਾ, ਉਹਦਾ ਕਰਕੇ ਟਾਈਮ ਥੋੜ੍ਹਾ ਜ਼ਿਆਦਾ ਲੱਗਾ। ਅਤੇ ਸਵੇਰੇ ਫਿਰ ਨੀਂਦ ਨੇ ਵੀ ਬੜਾ ਜ਼ੋਰ ਪਾਇਆ ਸੀਗਾ, ਅਤੇ ਚਾਰ ਵਜੇ ਆ ਕੇ ਅਸੀਂ ਰੁਕ ਗਏ ਉੱਥੇ ਟੋਲ ਟੈਕਸ 'ਤੇ। ਇੱਥੋਂ ਸਵੇਰੇ ਵੀਡੀਓ ਬਣਾਉਣੀ ਸ਼ੁਰੂ ਕੀਤੀ ਸੀ। ਚਾਰ ਸਾਢੇ ਚਾਰ ਵਜੇ ਤੱਕ, ਪੰਜ ਸਾਢੇ ਚਾਰ ਵਜੇ ਤੱਕ ਸੌਂ ਗਏ ਸੀਗੇ। ਅਤੇ ਨਾਲ ਦਾ ਬਾਈ ਪਹਿਲਾਂ ਆਇਆ ਸੀਗਾ, ਵੀਰ ਕੁਲਵਿੰਦਰ, ਅਤੇ ਉਹ ਦੱਸਦੇ ਸੀ, ਕਹਿੰਦੇ ਵੀ ਇਹ ਛੇ ਕੁ ਵਜੇ ਨਿਕਲ ਜਾਂਗੇ ਸਵੇਰੇ, ਕੋਈ ਚੱਕਰ ਵਾਲੀ ਗੱਲ ਨਹੀਂ ਗੀ, ਮਾੜੀ ਮੋਟੀ ਟਰੈਫਿਕ ਆ, ਕੋਈ ਗੱਲ ਨਹੀਂ। ਅਤੇ ਉਹ ਵੀ ਨੀਂਦ ਪੂਰੀ ਗਹਿਰੀ ਸੀਗੀ, ਉਹਨਾਂ ਦੀ ਜਾਗ ਨਹੀਂ ਖੁੱਲ੍ਹੀ। ਉਹ ਪੱਖਾ ਪੁੱਖਾ ਲੱਗਾ ਉਹਨਾਂ ਦੇ, ਮੇਰੇ ਪੱਖਾ ਨਹੀਂ ਚੱਲਦਾ। ਅਤੇ ਮੇਰੀ ਸਾਢੇ ਛੇ ਵਜੇ ਜਾਗ ਖੁੱਲ੍ਹ ਗਈ ਗਰਮੀ ਦਾ ਕਰਕੇ। ਅਤੇ ਮੈਂ ਫਿਰ ਉੱਠ ਕੇ ਉਠਾਇਆ ਉਹਨਾਂ ਨੂੰ, ਮੈਂ ਚੱਲੀਏ ਬਾਈ, ਟਾਈਮ ਹੋ ਗਿਆ। ਫਿਰ ਆਪਾਂ ਫਰੈਸ਼ ਹੋ ਕੇ ਨਿਕਲੇ ਉੱਥੋਂ। ਅਤੇ ਹੁਣ ਉਹ ਵੀ ਮੇਰੇ ਹਿਸਾਬ ਨਾਲ ਬਾਹਰ ਖਲੋਤੇ, ਫੋਨ ਕਰਕੇ ਪੁੱਛਦਾ ਕਿੱਦਾਂ, ਕੋਈ ਬਣਿਆ ਲੋਡ ਕਿ ਨਹੀਂ ਬਣਿਆ। ਅਤੇ ਪ੍ਰਸ਼ਾਦਾ ਪਾਣੀ ਸਵੇਰ ਦਾ ਕੁਛ ਨਹੀਂ ਸੀ, ਚਾਹ ਪੀਤੀ, ਚਾਹ ਦੇ ਨਾਲ ਬ੍ਰੈਡ ਜਿਹਾ ਖਾਧਾ ਸੀਗਾ। ਅਤੇ ਹੋਰ ਮੈਂ ਮਾੜਾ ਮੋਟਾ ਭੁਜੀਆ ਭਾਜੀਆ ਲੈ ਕੇ ਰੱਖ ਦਿੰਦਾ ਗੱਡੀ 'ਚ, ਅਤੇ ਮਾੜਾ ਮੋਟਾ ਦੇ ਚਲੋ ਗੁਜ਼ਾਰਾ ਪਾਣੀ ਹੋ ਗਿਆ। ਹੁਣ ਆਸ ਨਹੀਂ ਸੀ ਰੋਟੀ ਪਾਣੀ ਦੀ, ਪਰ ਚਲੋ ਮਹਾਰਾਜ ਨੇ ਦਾਣਾ ਪਾਣੀ ਜਿੱਥੇ ਜਦੋਂ ਲਿਖਿਆ ਉਹ ਛਕਣਾ ਹੀ ਪੈਣਾ। ਨਹੀਂ ਤਾਂ ਗੱਡੀ ਮੇਰੀ ਵੀ ਸ਼ਾਇਦ ਖਾਲੀ ਹੋ ਜਾਂਦੀ ਅਤੇ ਮੈਂ ਵੀ ਬਾਹਰ ਵੀਰ ਦੇ ਨਾਲ ਹੁੰਦਾ। ਅਤੇ ਬਾਕੀ ਚਲੋ ਦਾਣੇ ਪਾਣੀ 'ਤੇ ਲਿਖਿਆ ਨਾਂ ਛਕਣਾ ਹੀ ਪੈਣਾ। ਅਤੇ ਠੀਕ ਆ ਜੀ, ਮਿਲਦੇ ਹਾਂ ਸਵੇਰੇ ਹੁਣ। ਅਤੇ ਵਲੋਗ ਦੱਸਿਓ ਕਿਵੇਂ ਦਾ ਬਣਿਆ। ਡੇਲੀ ਹੁਣ ਆਪਣੇ ਆਇਆ ਕਰਨਗੇ ਬਾਬੇ ਦੀ ਮਿਹਰ ਨਾਲ, ਜਿੱਦਾਂ ਜਿੱਦਾਂ ਸਮਾਂ ਲੱਗਿਆ ਕਰੂ ਬਣਾਇਆ ਕਰਾਂਗੇ। ਅਤੇ ਨਾਲੇ ਡੂੰਘੀਆਂ ਗੱਲਾਂ ਕਰਿਆ ਕਰਾਂਗੇ, ਜਿੱਦਾਂ ਗੱਡੀਆਂ ਦੇ ਬਾਰੇ, ਜ਼ਿਆਦਾ ਤੰਗੀਆਂ ਕੀ ਹੁੰਦੀਆਂ ਵਾ, ਕਿੱਥੇ ਨਹੀਂ, ਕੀ ਹਿਸਾਬ ਕਿਤਾਬ। ਹੌਲੀ ਹੌਲੀ ਵਧਾਵਾਂਗੇ ਕੰਮ। ਅਤੇ ਬਾਕੀ ਚਲੋ ਬਾਬਾ ਜੀ ਮਿਹਰ ਕਰਨ। ਬਾਕੀ ਕਮੈਂਟਾਂ ਕਮੈਂਟਾਂ 'ਤੇ ਵੀ ਦਿਆ ਕਰਾਂਗੇ ਜਵਾਬ, ਕੋਈ ਐਸੀ ਗੱਲ ਨਹੀਂ ਗੀ। ਅਤੇ ਬਾਕੀ ਵਾਹਿਗੁਰੂ ਮਿਹਰ ਕਰਨ। ਠੀਕ ਹੈ ਜੀ, ਮਿਲਦੇ ਹਾਂ ਸਵੇਰੇ ਬਾਬਿਓ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।